ਲਓ ਵੀ ਮਿੱਤਰੋ, ਸਾਡੇ ਚੈਨਲ I am farmer ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਤੁਹਾਨੂੰ ਪੰਜ ਮਈ ਨੂੰ ਇੱਕ ਵੀਡੀਓ ਪਾਈ ਸੀ ਝੋਨਾ ਕੇਰਨ ਬਾਰੇ, ਕੇਰਨ ਵਾਲੇ ਝੋਨੇ ਬਾਰੇ ਪਾਈ ਸੀ। ਸੋ ਅੱਜ ਅਸੀਂ ਫੇਰ ਦੁਬਾਰਾ ਝੋਨਾ ਕੇਰਨ ਵਾਲੀ ਵੀਡੀਓ ਤਾਂ ਕਰਕੇ ਪਾਉਣ ਲੱਗੇ ਆ, ਫੇਰ ਅੱਜ ਕੇਰ ਰਹੇ ਸੀ, ਜੋ ਕਿ ਉਸ ਦਿਨ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਸਾਨੂੰ ਫੋਨ ਆਏ ਕੁਝ ਜਾਣਕਾਰੀਆਂ ਲੈਣ ਵਾਸਤੇ। ਕਿਸੇ ਨੇ ਨਦੀਨਾਂ ਦੀ ਦਵਾਈ ਬਾਰੇ ਪੁੱਛਿਆ, ਕਿਸੇ ਨੇ ਕੁਛ, ਕਿਉਂਕਿ ਉਸ ਵੀਡੀਓ ਵਿੱਚ ਮੇਰੇ ਛੋਟੇ ਭਰਾ ਕੋਲ ਕੁਝ ਕਾਫੀ ਕਮੀਆਂ ਰਹਿ ਗਈਆਂ ਜੋ ਨਹੀਂ ਦੱਸੀਆਂ ਨਹੀਂ ਗਈਆਂ ਉਹਦੇ ਕੋਲ। ਸੋ ਉਸ ਬਾਬਤ ਸਾਰੇ ਵੀਰਾਂ ਨੂੰ ਫੋਨ ਕਰਨੇ ਪਏ। ਸੋ ਅਸੀਂ ਮਾਫੀ ਚਾਹੁੰਦੇ ਹਾਂ ਕਿ ਕਿਸੇ ਵੇਲੇ ਚਲੋ ਹੋ ਜਾਂਦੀਆਂ ਗਲਤੀਆਂ। ਤੇ ਅੱਜ ਅਸੀਂ ਉਹ ਸਾਰੀਆਂ ਕਮੀਆਂ ਤੁਹਾਡੀਆਂ ਇਸ ਵੀਡੀਓ ਵਿੱਚ ਦੂਰ ਕਰਨ ਵਾਸਤੇ ਦੁਬਾਰਾ ਵੀਡੀਓ ਬਣਾ ਰਹੇ ਹਾਂ। ਇਹ ਅੱਜ ਸੋਲਾਂ ਬਾਨਵੇਂ ਫੇਰ ਅੱਜ ਕੇਰਨ ਲੱਗੇ ਆ। ਅੱਜ ਤੇਰਾਂ ਤਰੀਕ ਹੈ, ਸੋਲਾਂ ਬਾਨਵੇਂ ਕੇਰ ਰਹੇ ਆ, ਜੋ ਕਿ ਨੌਂ ਕਿਲੋ ਬੀ ਤੇ ਇੱਕ ਬੋਰੀ ਡੀਏਪੀ ਪਰ ਏਕੜ ਕੇਰ ਰਹੇ ਆ। ਇਹ ਸਤੰਬਰ ਮਹੀਨੇ ਦੇ ਵਿੱਚ ਪਹਿਲੇ ਹਫਤੇ ਵੱਢੀ ਜਾਣੀ ਆ, ਕੋਈ ਤਿੰਨ ਚਾਰ ਪੰਜ ਤਰੀਕ ਤੋਂ ਸਟਾਰਟਿੰਗ ਹੋ ਜਾਂਦੀ ਹੁੰਦੀ ਵਾਢੀ। ਬਹੁਤ ਵਧੀਆ ਰਿਜ਼ਲਟ ਮਿਲਦੇ ਆ ਸਾਨੂੰ, ਹਰ ਸਾਲ ਲਾਈਦੀ ਆ, ਅੱਠ ਕੁ ਸਾਲ ਹੋ ਚੱਲੇ ਸਾਨੂੰ ਲਾਉਂਦਿਆਂ। ਚਲੋ ਪਹਿਲਾਂ ਪੰਦਰਾਂ ਸੌ ਨੌਂ ਲਾਈਦੀ ਸੀ, ਇਹ ਹੈ ਤੇ ਇਹ ਵੀ ਉਹਦੀ ਉਹੀ ਪੇਂਦ ਆ, ਇੱਕੋ ਹੀ ਬੀਜ। ਤੇ ਪਾਣੀ ਦੀ ਬਚਤ ਕਾਫੀ ਹੁੰਦੀ ਆ ਜੋ ਇਦਾਂ ਹੀ ਤੇ ਮਤਲਬ ਸੁੱਕੀ ਬਿਜਾਈ ਕਰਦੇ ਆ, ਇਦਾਂ ਸੁੱਕਾ ਕੇਰ ਕੇ। ਆ ਵੇਖੋ, ਤੁਰੰਤ ਕੱਲ ਨੂੰ ਇਹ ਤੋਂ ਪਾਣੀ ਲੱਗ ਜਾਣਾ ਸਾਰੇ ਨੂੰ। ਤੇ ਮਗਰ ਉੱਤੇ ਅਸੀਂ ਦਵਾਈ ਪਾਉਣੀ ਜੇ ਉਹ ਜਾਣ ਕੇ ਤੁਸੀਂ ਸਾਰੇ ਵੀਰ ਭਰਾ ਇਹਨੂੰ ਨੋਟ ਕਰ ਸਕਦੇ ਹੋ ਵੀ ਡੇਢ ਲੀਟਰ ਪੈਂਡੀ ਪਾਉਣੀ ਆ ਤੇ ਇੱਕ ਸਾਥੀ ਜਿਹੜੀ ਆਉਂਦੀ ਆ, ਸੌ ਗ੍ਰਾਮ ਸਾਥੀ ਪਾ ਦਿੰਦੇ ਆ, ਉਹ ਵੀ ਵਿੱਚੇ ਪਾ ਦਿੰਦੇ ਆ। ਜਿਹੜੀ ਸਪਰੇਅ ਹੋਣੀ ਬਹੱਤਰ ਘੰਟੇ ਦੇ ਵਿੱਚ ਵਿੱਚ ਕਰਨੀ ਹੁੰਦੀ, ਬਹੱਤਰ ਘੰਟੇ ਹੋ ਸਕੇ ਤੇ ਪਹਿਲਾਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਹੋ ਜਾਏ ਤੇ ਵਧੀਆ। ਤੋ ਕਈ ਸਨਕੋਰ ਵੀ ਪਾ ਲੈਂਦੇ ਆ, ਅਸੀਂ ਚਲੋ ਸਨਕੋਰ ਤਾਂ ਨਹੀਂ ਪਾਉਂਦੇ, ਅਸੀਂ ਤੇ ਇਹੀ ਸਾਥੀ ਤੇ ਪੈਂਡੀ ਪਾਉਂਦੇ ਆ। ਤੇ ਉਸ ਤੋਂ ਬਾਅਦ ਮੁੜ ਕੇ ਜਦੋਂ ਥੋੜਾ ਥੋੜਾ ਉੱਗ ਆਉਂਦਾ, ਫਿਰ ਕਈ ਵਾਰ ਪਹਿਲਾਂ ਵੀ ਪਾਣੀ ਲਾਉਣਾ ਪੈਂਦਾ ਦੂਜਾ, ਨਹੀਂ ਤੇ ਮਾੜਾ ਮਾੜਾ ਅੰਗੂਰ ਮਾਰ ਹੋਵੇ ਫਿਰ ਲਾ ਦਈਦਾ। ਸੋ ਉਸ ਤੋਂ ਬਾਅਦ ਅਗਲਾ ਪ੍ਰੋਸੀਜਰ ਤੁਹਾਨੂੰ ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਸੋ ਅੱਜ ਅਸੀਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀਗੀ ਵੀ ਇਹ ਜਿਹੜੀ ਕੇਰਨ ਬਾਰੇ ਤੇ ਇਹਦੀ ਉੱਤੇ ਨਦੀਨਾਂ ਦੀਆਂ ਜਿਹੜੀਆਂ ਉਹ ਵੱਖਰੀਆਂ ਦਵਾਈਆਂ ਵਾ, ਜਿਸ ਤਰ੍ਹਾਂ ਦਾ ਨਦੀਨ ਉਸ ਤਰ੍ਹਾਂ ਦੀ ਦਵਾਈ, ਜਿੱਦਾਂ ਡੀਲਾ ਹੁੰਦਾ ਉਹਦੀ ਵੱਖਰੀ ਹੁੰਦੀ ਆ, ਤੇ ਮਧਾਣਾ ਘਾਹ ਦੀ ਵੀ ਆ ਗਈ ਆ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਉਸ ਟਾਈਮ ਤੇ ਜਦੋਂ ਪਾਵਾਂਗੇ ਜ਼ਰੂਰ। ਸੋ ਮੇਰੇ ਵੀਰੋ, ਤੁਸੀਂ ਸਾਰੇ ਕੋਸ਼ਿਸ਼ ਕਰੋ ਇਹ ਬਿਜਾਈ ਕਰੋ, ਲਾਭਦਾਇਕ ਆ। ਦੂਜੇ ਝੋਨਾ ਹੁਣ ਮੈਨੂੰ ਲੱਗਦਾ ਵੀ ਇਸ ਇਸ ਟਾਈਮ ਇਸ ਵਾਰ ਲਵਾਈ ਜਿਹੜੀ ਆ ਉਹ ਚਾਰ ਹਜ਼ਾਰ ਪਲੱਸ ਹੀ ਰਹੂਗੀ, ਪੰਤਾਲੀ ਸੌ ਦੇ ਲਗਭਗ।
ਸੋ ਚਲੋ ਉਹ ਵੀ ਸਾਡੇ ਮਜ਼ਦੂਰ ਭਰਾ ਵਾ, ਉਹਨਾਂ ਦਾ ਵੀ ਕੰਮ ਆ ਕਿੱਤਾ, ਉਹ ਵੀ ਲਾਉਂਦੇ ਆ, ਸਾਡੀ ਹੈਲਪ ਕਰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਕੋਈ ਮਜ਼ਦੂਰੀ ਦੇ ਵਿੱਚ ਲੱਤ ਵਜੇ, ਉਹ ਉਸ ਕਰਕੇ ਨਹੀਂ, ਅਸੀਂ ਆਨੇ ਪਾਣੀ ਬਚੇ। ਇਸ ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਇਹ ਪਾਣੀ ਨੂੰ ਬਚਾਉਣ ਦਾ ਇੱਕ ਤਰੀਕਾ, ਆਸਾਨ ਤਰੀਕਾ ਵਾ। ਹਾਂ, ਪਾਣੀ ਲੱਗਦੇ ਆ ਇਹਨੂੰ ਵੀ, ਬਾਕੀ ਉਹਨੇ ਨਹੀਂ ਵੀ ਕੱਦੂ ਕਰੀ ਜਾਵੇ, ਡਾਕਰ ਜ਼ਮੀਨ ਹੋ ਜਾਂਦੀ ਜਦੋਂ ਕੱਦੂ ਕਰ ਦਈਦੇ ਆ। ਇਹ ਪੋਲੀ ਦੀ ਪੋਲੀ ਰਹਿਣੀ ਆ ਤੇ ਸਮੇਂ ਸਿਰ ਵਿਹਲੀ ਹੋ ਜਾਣੀ ਆ, ਬਹੁਤ ਆਸਾਨ ਛੇਤੀ ਬਣ ਜਾਣੀ ਆ ਮੁੜ ਕੇ, ਤੇ ਫਸਲ ਆਪਣੀ ਕੋਈ ਅਗਲੀ ਫਸਲ ਵੀ ਲਾ ਸਕਦੇ ਆ ਆਪਾਂ ਉਹ ਤੋਂ ਵਧੀਆ ਟਾਈਮ ਦੇ ਨਾਲ, ਫੇਰ ਗਾਂਹ ਕਣਕ ਬੀਜੀ ਜਾਂਦੀ ਆ। ਇਹਦੇ ਨਾਲ ਆਪਾਂ ਨੂੰ ਪਾਣੀ ਦਾ ਕਾਫੀ ਬਚਾਅ ਹੁੰਦਾ। ਤੇ ਆਪਾਂ ਹੋਰ ਇਹਦੇ ਨਾਲ ਇਹ ਆ ਵੀ ਜਿਹੜੀਆਂ ਆਪਾਂ ਨੂੰ ਜਿਹੜਾ ਝੋਨਾ ਲਾਈਦਾ ਵਾ ਕੱਦੂ ਕਰਕੇ, ਉਹਦੇ ਵਿੱਚ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਵਿੱਚ ਝੰਡਾ ਰੋਗ ਵਗੈਰਾ ਆਉਂਦਾ। ਸੋ ਇਹ ਕੇਰੇ ਦੇ ਵਿੱਚ ਉੱਕਾ ਨਹੀਂ ਆਉਂਦਾ, ਇਹ ਬਿਲਕੁਲ ਉਹ ਰੋਗ ਨਹੀਂ ਆਉਂਦਾ। ਉਹ ਵੀ ਦਵਾਈਆਂ ਦੀ ਸਾਡੀ ਬਚਤ ਹੋ ਜਾਂਦੀ ਜਿਹੜੀਆਂ ਆਪਾਂ। ਤੇ ਇੱਕ ਜਿਹੜਾ ਸਾਹ ਸੁੱਕਿਆ ਰਹਿੰਦਾ ਵੀ ਝੋਨਾ ਪਤਾ ਨਹੀਂ ਪੱਤਲ ਪੈ ਨਹੀਂ ਫਲਾਣਾ ਹੋ ਜੂ ਉਹਦੇ ਨਾਲ, ਤੋ ਇਹਦੇ ਵਿੱਚ ਇਹੋ ਜਿਹਾ ਕੋਈ ਵੀ ਮੁਸ਼ਕਲ ਨਹੀਂ ਆਉਂਦੀ ਤੇ ਐ ਵਧੀਆ ਝੋਨਾ ਹੁੰਦਾ। ਤੇ ਨਾਲ ਹੀ ਉਹਦੇ ਨਾਲੋਂ ਦਸ ਤੋਂ ਪੰਦਰਾਂ ਦਿਨ ਪਹਿਲਾਂ ਝੋਨਾ ਹੋ ਜਾਂਦਾ ਦੂਜੇ ਨਾਲੋਂ। ਤੇ ਇਹਦੇ ਨਾਲ ਆਪਣਾ ਪਾਣੀ ਦੀ ਬਚਤ, ਇੱਕ ਸੁੱਕਾ ਐ ਰਹਿਣਾ ਵੀ ਜਦੋਂ ਖਾਦ ਖੂਦ ਪਾਉਣੀ ਆ ਉਹ ਵੀ ਰੇਹ, ਜਿੱਦਾਂ ਕੋਈ ਰੇਹ ਕਹਿੰਦਾ, ਸਾਡੇ ਖਾਦ ਹੀ ਕਹਿੰਦੇ ਇੱਧਰ ਅੰਮ੍ਰਿਤਸਰ ਏਰੀਆ ਜੀ ਸਾਡਾ। ਤੇ ਇਹਦੇ ਨਾਲ ਇਹ ਆ ਵੀ ਖਾਦ ਪਾਉਣੀ ਬੜੀ ਸੌਖੀ ਆ, ਸਪਰੇਅ ਕਰਨੀ ਐ ਜਿੱਦਾਂ ਕਣਕ ਨੂੰ ਕਰ ਲਈਦੀ, ਸੁੱਕੇ ਸੁੱਕੇ ਤੁਰੇ ਫਿਰੀਦਾ ਤੇ ਸਾਰਾ ਕੁਝ ਵਧੀਆ। ਸੋ ਵੀਰੋ ਜ਼ਰੂਰ ਲਾਓ ਕੇਰੋ। ਬਾਕੀ ਕਿਸੇ ਵੀ ਵੀਰ ਨੇ ਜਾਣਕਾਰੀ ਲੈਣੀ ਹੈ, ਕਿਸੇ ਵੀ ਵੀਰ ਨੇ ਇਸ ਦੇ ਬਾਰੇ ਜਾਣਕਾਰੀ ਲੈਣੀ ਆ, ਤੇ ਸਾਡਾ ਮੇਰਾ ਇੱਕ ਨੰਬਰ ਇਹ ਹੈ ਚੁਹੱਤਰ ਅਠਾਈ ਚੁਰੰਜਾ ਟ੍ਰਿਪਲ ਜ਼ੀਰੋ ਇੱਕ। ਤੁਸੀਂ ਇਸ ਨੰਬਰ ਤੇ ਵੀ ਫੋਨ ਕਰ ਸਕਦੇ ਹੋ, ਚੁਹੱਤਰ ਅਠਾਈ ਚੁਰੰਜਾ ਟ੍ਰਿਪਲ ਜ਼ੀਰੋ ਇੱਕ। ਸੋ ਅਸੀਂ ਕੋਈ ਏਡੇ ਬਹੁਤ ਜ਼ਿਆਦਾ ਮਾਹਰ ਨਹੀਂ ਆ, ਅਸੀਂ ਇੱਕ ਕਿਸਾਨ ਆ। ਸੋ ਅਸੀਂ ਵੀ ਚਾਹੁੰਦੇ ਆ ਵੀ ਤੁਹਾਨੂੰ ਵੀ ਜਾਣਕਾਰੀ ਸਾਡੇ ਭਰਾਵਾਂ ਨੂੰ ਵੀ ਮਿਲੇ। ਬਾਕੀ ਮਾਹਰ ਨਹੀਂ ਗੇ ਅਸੀਂ ਵੀ ਜਿਹੜਾ ਤੁਹਾਡੇ ਤੇ ਕੋਈ ਉਹ ਕੀ ਕਹਿੰਦੇ ਹੁੰਦੇ ਛੱਡਦੇ ਆ, ਜਿੱਦਾਂ ਛੁਰਲੀਆਂ ਛੱਡਣ ਵਾਲੇ ਮਾਹਰ ਨਹੀਂ, ਅਸੀਂ ਕਿਸਾਨ ਆ। ਸੋ ਅਸੀਂ ਸਾਡੇ ਤੇ ਆਪਣੇ ਤਜਰਬੇ 'ਚੋਂ ਤੁਹਾਨੂੰ ਇਹ ਸਾਰਾ ਕੁਝ ਦੱਸਣਾ ਵੀ ਸਾਡਾ ਅੱਠ ਸਾਲ ਦਾ ਤਜਰਬਾ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਭਰਾ ਹੋਰ ਵੀ ਸੱਜਣ ਮਿੱਤਰ ਕਿਸਾਨ ਜੋ ਸਾਡੇ ਇਸ ਤਜਰਬੇ ਦਾ ਉਹ ਵੀ ਫਾਇਦਾ ਲੈ ਸਕਣ, ਕਿਉਂਕਿ ਅਸੀਂ ਤਜਰਬਾ ਕੀਤਾ ਹੈ। ਤੁਹਾਨੂੰ ਪਤਾ ਹੈ ਤਜਰਬੇ ਕਰਨ ਵਾਸਤੇ ਕਾਫੀ ਟਾਈਮ ਲੰਘ ਜਾਂਦਾ, ਤਜਰਬੇ ਕਰਦਿਆਂ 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 ਕਾਫੀ ਨੁਕਸਾਨ ਵੀ ਝੱਲਣੇ ਪੈਂਦੇ। ਪਹਿਲਾਂ ਪਹਿਲਾਂ ਅਸੀਂ ਵੀ ਚਲੋ ਸਾਨੂੰ ਨਹੀਂ ਸੀ ਜਾਣਕਾਰੀ, ਨਦੀਨ ਹੋ ਜਾਂਦਾ ਸੀ। ਸੋ ਹੁਣ ਆਪਾਂ ਨੂੰ ਇਹਦੀ ਜਾਣਕਾਰੀ ਚਲੋ ਮਾਲਕ ਨੇ ਸਾਨੂੰ ਬਖਸ਼ ਦਿੱਤੀ ਜਾਣਕਾਰੀ। ਚਲੋ ਆਪਾਂ ਸੱਜਣ ਭਰਾ ਸਾਰੇ ਲਾਉਂਦੇ, ਇੱਕ ਦੂਜੇ ਨੂੰ ਪੁੱਛ ਲਈਦਾ, ਅਜੇ ਵੀ ਅਸੀਂ ਪੁੱਛ ਲੈਂਦੇ ਭਰਾ ਜੀ, ਸੋ ਸਾਨੂੰ ਨਹੀਂ ਝਿਜਕ ਆਉਂਦੀ ਵੀ ਕਿਸੇ ਕੋਲ ਕਿਉਂ ਪੁੱਛਣਾ, ਅਸੀਂ ਪੁੱਛਦੇ ਹਾਂ। ਜਿੱਥੇ ਅੜ ਜਾਈਦਾ ਉੱਥੇ ਹੋਰ ਸੱਜਣਾਂ ਨੂੰ ਪੁੱਛੀਦਾ, ਯਾਰ ਇੱਥੇ ਸਾਡੇ ਆਹ ਪ੍ਰੋਬਲਮ ਆ ਗਈ। ਸੋ ਇੱਕ ਦੂਜੇ ਨੂੰ ਕੋਆਪਰੇਟ ਕਰਦੇ ਵੀਰ ਭਰਾ ਸਾਰੇ, ਸਹੀ ਜਾਣਕਾਰੀ ਦਿੰਦੇ ਆ। ਸੋ ਅਸੀਂ ਅਸੀਂ ਹੋਰ ਵੀ ਆਪਣੇ ਸੱਜਣਾ ਭਰਾਵਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਵੀਰੋ, ਕਿਸੇ ਨੂੰ ਵੀ ਜਾਣਕਾਰੀ ਦੇਣੀ ਕਿਸੇ ਫਸਲ ਬਾਰੇ ਸਹੀ ਦਿਓ, ਕਿਉਂਕਿ ਜੇ ਕਿਸੇ ਦੀ ਫਸਲ ਸਾਡੀ ਗਲਤ ਜਾਣਕਾਰੀ ਦੇ ਕਰਕੇ ਕਿਸੇ ਦੀ ਫਸਲ ਖਰਾਬ ਹੋ ਜੇ ਨਾ, ਉਹਦੇ ਵਰਗਾ ਨੁਕਸਾਨ ਕੋਈ ਨਹੀਂ, ਅਤੇ ਗਲਤ ਜਾਣਕਾਰੀ ਦੇਣ ਵਾਲਾ ਉਸ ਤੋਂ ਵੱਡਾ ਮਾੜਾ ਬੰਦਾ ਹੀ ਕੋਈ ਨਹੀਂ ਜਿਹੜਾ ਗਲਤ ਜਾਣਕਾਰੀ ਦਿੰਦਾ। ਸੋ ਭਰਾਓ, ਦਿਲੋਂ ਮਦਦ ਕਰਿਆ ਕਰੋ, ਜਿਹਨੀ ਜਾਣਕਾਰੀ ਹੁੰਦੀ ਸਹੀ ਦਿਆ ਕਰੋ, ਜਿੱਥੇ ਨਹੀਂ ਹੁੰਦੀ ਨਾ ਦਿਆ ਕਰੋ। ਅਸੀਂ ਵੀ ਤੁਹਾਨੂੰ ਆਪਣੇ ਤਜਰਬੇ 'ਚੋਂ ਹੀ ਇਹ ਸਾਰਾ ਕੁਝ ਦੱਸਣ ਡਏ ਹਾਂ ਵੀ ਅਸੀਂ ਕਰਦੇ ਹਾਂ, ਇਹ 'ਚ ਕੋਈ ਗੱਪ ਵਾਲੀ ਗੱਲ ਨਹੀਂ ਗੀ। ਵੀ ਜਿੰਨਾ ਸਾਡਾ ਦੂਜਾ ਝੋਨਾ ਨਿਕਲਦਾ ਓਨਾ ਹੀ ਭਾਜੀ ਇਹ ਨਿਕਲਦਾ, ਕੋਈ ਕੁਇੰਟਲ ਦਾ ਵੀ ਫਰਕ ਨਹੀਂ ਪੈਂਦਾ। ਜੇ ਮੌਸਮ ਦੇ ਡਿਪੈਂਡ ਆ, ਜੇ ਮੌਸਮ ਦੇ ਹਿਸਾਬ ਨਾਲ ਜੇ ਦੂਜਾ ਬਾਈ ਨਿਕਲੂਗਾ ਤੇ ਇਹ ਵੀ ਬਾਈ ਨਿਕਲੂਗਾ, ਇਹ ਨਹੀਂ ਵੀ ਇਹ ਵੀਹ ਨਿਕਲੂਗਾ। ਹਾਂ, ਜੇ ਦੂਜਾ ਪੱਚੀ ਨਿਕਲੂਗਾ ਤੇ ਇਹ ਵੀ ਪੱਚੀ ਨਿਕਲੂਗਾ, ਪੱਚੀ ਕੁਇੰਟਲ ਹੀ ਨਿਕਲੂਗਾ, ਓਨਾ ਹੀ ਨਿਕਲਦਾ ਵਾ ਝੋਨਾ, ਨਿਕਲਣ 'ਚ ਕੋਈ ਪ੍ਰੋਬਲਮ ਨਹੀਂ, ਵਧੀਆ। ਬਾਕੀ ਆ ਸਾਡਾ ਮੂੰਗਰਾ ਵੇਖੋ ਜੀ, ਇਹ ਵੀ ਨਾਲ ਤੁਹਾਨੂੰ ਜਾਣਕਾਰੀ ਹਰ ਵਾਰੀ ਵੀਡੀਓ 'ਚ ਦੇ ਦਿੰਦੇ ਵੀ ਮੂੰਗਰਾ ਵੀ ਲਾਉਂਦੇ ਆ। ਤੇ ਵੀਰ ਜੀ ਆ ਵੇਖੋ ਇੱਧਰ ਨਾਲ ਮੱਕੀ ਵੀ ਲੱਗੀ ਸਾਡੀ। ਫਸਲਾਂ ਬੇ ਫੇਰ ਸਾਰੀਆਂ ਫੇਰਵੀਆਂ ਫਸਲਾਂ, ਥੱਲੇ ਭਿੰਡੀ ਵੀ ਹੈਗੀ ਸਾਡੇ ਕੋਲ ਅੱਧਾ ਕੁ ਕਿੱਲਾ। ਸਾਰੀਆਂ ਫੇ ਫੇਰਵੀਆਂ ਫਸਲਾਂ ਲਾਈ ਦੀਆਂ, ਤਾਂ ਜੋ ਕਈ ਵਾਰ ਇੱਕ ਫਸਲ ਦੇ ਵਿੱਚ ਨੁਕਸਾਨ ਹੋ ਜਾਂਦਾ ਤੇ ਫਿਰ ਆਪਾਂ ਰੱਬ ਨੂੰ ਗਾਲਾਂ ਕੱਢਦੇ ਰਹਿੰਦੇ ਹਾਂ। ਉਹਨੂੰ ਚੰਗਾ ਫੇਰ ਫੇਰਵੀਆਂ ਫਸਲਾਂ ਤੇ ਨਾਲੇ ਆਪਣਾ ਜਿਹੜਾ ਚੱਕਰ ਵੀ ਕਣਕ ਝੋਨੇ ਵਾਲਾ ਉਹ ਤੋਂ ਵੀ ਨਿਕਲਦੇ ਰਵਾਂਗੇ ਹੌਲੀ ਹੌਲੀ। ਜਿਹੜਾ ਹੁਣ ਝੋਨਾ ਲਾ ਲਾ ਕੇ ਪਾਣੀ ਖਰਾਬ ਕਰਦੇ ਆ, ਸੁੱਕਾ ਝੋਨਾ ਲਾ ਕੇ ਪਾਣੀ ਬਚਾਈ ਜਾਈਦਾ। ਤੇ ਬਾਕੀ ਜੇ ਜਾਣਕਾਰੀ ਲੱਗੇ ਤੇ ਚੰਗੀ ਲੱਗੇ ਜਾਣਕਾਰੀ ਤੇ ਸੋ ਭਰਾਓ ਸਾਡਾ ਇਹ ਚੈਨਲ ਨੂੰ ਮਾੜਾ ਮੋਟਾ ਸਬਸਕ੍ਰਾਈਬ ਕਰ ਦਿਆ ਕਰੋ, ਤੇ ਸੋ ਆਪਾਂ ਵੀ ਹੋਰ ਵੀ ਕਿਸੇ ਵੀਰ ਭਰਾ ਨੂੰ ਜਾਣਕਾਰੀ ਮਿਲ ਸਕੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਜੇ ਜੋ ਵੀ ਇਹ ਸਾਡੀ ਵੀਡੀਓ ਵੇਖਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।